ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਨ ਬੀਨ ਕੈ ਮਧੁਰੇ ਆਨੀ, ਜਿਨਹਿ ਦੇਖ ਮੁਨ ਮਨ ਲਲਚਾਨੀ। ਸਰਬ ਧਰੇ ਜਬ ਗੁਰੂ ਅਗਾਰੀ, ਬਿਗਸ ਬਦਨ ਤੇ ਗਿਰਾ ਉਚਾਰੀ।
ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਗਿਰੇ ਹਮ ਤਪੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਮੁਬਾਰਕ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਉਹ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡਾ ਰਾਖਸ਼ ਨੂੰ ਮਿਲੇ ਨੇ। ਕੌਡੇ ਰਾਖਸ਼ ਦਾ ਜੋ ਕੜਾਹਾ ਗਰਮ ਕੀਤਾ ਹੋਇਆ ਸੀ ਤੇਲ ਦਾ, ਜਿਸ ਨੂੰ ਮਰਦਾਨਾ ਜੀ ਨੂੰ ਉਸ ਕੜਾਹੇ ਦੇ ਵਿੱਚ ਪਾਇਆ ਗਿਆ ਸੀ ਤਲਣ ਦੇ ਲਈ, ਮਰਦਾਨੇ ਨੂੰ ਆਪਣਾ ਭੋਜਨ ਬਣਾਉਣ ਦੇ ਲਈ। ਕੜਾਹਾ ਵੀ ਠੰਡਾ ਹੋਇਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਸਾਹਮਣੇ ਆਏ ਨੇ, ਕੌਡਾ ਰਾਖਸ਼ ਹੈਰਾਨ ਹੋਇਆ, ਜਿਹੜਾ ਦੁਨੀਆ ਨੂੰ ਡਰਾਉਂਦਾ ਸੀ, ਇਹਨੂੰ ਵੇਖ ਕੇ ਲੋਕ ਦੂਰੋਂ ਨੱਸ ਜਾਂਦੇ ਸੀ। ਪਤਾ ਇਹਦੀ ਹਵਾ ਦਾ ਵੀ ਪਤਾ ਲੱਗ ਜਾਂਦਾ ਸੀ ਕਿ ਕੌਡਾ ਰਾਖਸ਼ ਇੱਧਰ ਆ ਰਿਹਾ, ਤਾਂ ਦੁਨੀਆ ਆਪਣਾ ਪਾਸਾ ਬਦਲ ਲੈਂਦੀ ਸੀ, ਰਸਤਾ ਬਦਲ ਲੈਂਦੀ ਸੀ। ਇਤਨਾ ਇਹ ਰਾਖਸ਼ ਸੀ, ਇਤਨਾ ਦਰਿੰਦਗੀ ਵਾਲਾ ਸੀ।
ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ, ਕੁਝ ਸਵਾਲ ਜਵਾਬ ਹੋਏ ਨੇ। ਪਹਿਲਾ ਸਵਾਲ ਕੋਡੇ ਰਾਖਸ਼ ਨੇ ਕੀਤਾ ਸੀ ਕਿ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੀ ਹਿੰਮਤ ਇੱਥੇ ਤੱਕ ਆਉਣ ਦੀ ਕਿਵੇਂ ਪੈ ਗਈ ਹੈ? ਜਿਹੜਾ ਕੋਈ ਇੱਥੇ ਤੱਕ ਆਇਆ, ਉਹ ਵਾਪਸ ਨਹੀਂ ਗਿਆ ਤੇ 100 ਵਾਰ ਸੋਚ ਕੇ ਵੀ ਦਿਮਾਗ ਦੇ ਵਿੱਚ ਉਹਦੇ ਇਹੀ ਸਵਾਲ ਆਉਂਦਾ ਕਿ ਹੁਣ ਜਾਣਾ ਨਹੀਂ ਚਾਹੀਦਾ ਉੱਥੇ, ਕਿਉਂਕਿ ਕੋਡੇ ਰਾਖਸ਼ ਨੇ ਉੱਥੇ ਖਾ ਜਾਣਾ। ਤੁਸੀਂ ਫਿਰ ਵੀ ਇੱਥੇ ਪਹੁੰਚੇ। ਅਤੇ ਦੂਸਰਾ ਸਵਾਲ ਮੇਰਾ ਇਹ ਹੈ ਕਿ ਮੈਂ ਜ਼ਿੰਦਗੀ ਦੇ ਵਿੱਚ, ਮੇਰੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਹ ਸਵਾਲ ਕਰਦਾ ਪਿਆ, ਪਹਿਲੇ ਤੁਸੀਂ ਹੋ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ। ਤਾਂ ਇਹਦੇ ਕਰਕੇ ਸਵਾਲ ਮੇਰਾ ਦੂਜਾ ਇਹ ਹੈ। ਤੀਜਾ ਸਵਾਲ ਮੇਰਾ ਇਹ ਹੈ ਕਿ ਤੁਸੀਂ ਇੱਥੇ ਆਏ ਹੋ, ਕੜਾਹਾ ਮੇਰਾ ਗਰਮ ਤੇਲ ਦਾ ਸੀ, ਜਿਹੜਾ ਇਹ ਠੰਡਾ ਹੋ ਗਿਆ, ਮੱਠਾ ਪੈ ਗਿਆ। ਤਾਂ ਇਹ ਤਿੰਨੋਂ ਕਾਰਨ, ਇਹ ਤਿੰਨੋਂ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ, ਕੋਡੇ ਰਾਖਸ਼ ਨੂੰ ਪੁੱਛਿਆ ਕਿ ਜਿਹੜਾ ਮਰਦਾਨਾ ਤੁਸੀਂ ਗਰਮ ਕੜਾਹੇ ਦੇ ਵਿੱਚ ਪਾਇਆ, ਪਹਿਲਾਂ ਮਰਦਾਨੇ ਨੂੰ ਜਾ ਕੇ ਵੇਖੋ। ਗਰਮ ਕੜਾਹੇ ਦੇ ਵਿੱਚ ਬੈਠਾ ਸੀ, ਗਰਮ ਕੜਾਹੇ ਨੂੰ ਵੀ ਸਾਡੇ ਮਰਦਾਨੇ ਨੇ ਠੰਡਾ ਕਰ ਦਿੱਤਾ। ਅਤੇ ਉਹਦੇ ਦਿਲ ਤੋਂ ਦੁਆਵਾਂ, ਇਹਨੇ ਆਪਣੇ ਲਈ ਉਹਨੇ ਦੁਆ ਨਹੀਂ ਕੀਤੀ ਕਿ ਗਰਮ ਕੜਾਹੇ ਦੇ ਵਿੱਚ ਮੈਨੂੰ ਇਹ ਰਾਖਸ਼ ਪਾਉਣ ਲੱਗਿਆ ਹੈ, ਕਿਰਪਾ ਕਰੋ, ਮਿਹਰ ਕਰੋ। ਤਾਂ ਜਦੋਂ ਵੀ ਉਹਦੇ ਦਿਲ ਤੋਂ ਦੁਆ ਨਿਕਲੀ ਹੈ, ਕੌਡੇ ਤੇਰੇ ਲਈ ਨਿਕਲੀ ਹੈ ਕਿ ਇਹ ਕੌਡੇ ਰਾਖਸ਼ ਨੇ ਪਤਾ ਨਹੀਂ ਕਿੰਨੇ ਕੁ ਤਲ ਕੇ ਇਨਸਾਨ ਖਾਧੇ ਨੇ ਅਤੇ ਕਿੰਨਿਆਂ ਨੂੰ ਹੋਰ ਖਾਵੇਗਾ। ਕਿ ਪਹਿਲਾਂ ਇਹਦੀ ਜਿਹੜੀ ਬੁੱਧੀ ਭ੍ਰਿਸ਼ਟ ਹੋਈ ਹੈ, ਪ੍ਰਮਾਤਮਾ ਜੀ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹਦੀ ਬੁੱਧੀ ਭ੍ਰਿਸ਼ਟ ਨੂੰ ਤੁਸੀਂ ਥੋੜ੍ਹੀ ਘਣੀ ਸੋਝੀ ਬਖਸ਼ਿਸ਼ ਕਰਿਓ। ਤਾਂ ਏਦਾਂ ਉਹ ਦੁਆਵਾਂ ਤੇਰੇ ਲਈ ਕਰਦਾ ਪਿਆ, ਜਿਹੜਾ ਸ਼ਖਸ ਨੂੰ ਜਿਹਨੂੰ ਤੂੰ ਮਾਰਨ ਲੱਗੇ ਆ, ਤਲ ਕੇ ਖਾਣ ਲੱਗੇ ਆ, ਉਹ ਆਪਣੇ ਲਈ ਨਹੀਂ ਦੁਆਵਾਂ ਮੰਗਦਾ, ਉਹ ਤੇਰੇ ਲਈ ਦੁਆਵਾਂ ਮੰਗਦਾ ਪਿਆ। ਇਹ ਸਭ ਕੁਝ ਵਰਤਿਆ ਉਸ ਸ਼ਖਸ ਦਾ, ਸਾਡਾ ਨਹੀਂ ਹੈ, ਉਹ ਮਰਦਾਨੇ ਦਾ ਵਰਤਿਆ ਹੋਇਆ। ਤਾਂ ਇਹ ਕੌਡੇ ਰਾਖਸ਼ ਦੇ ਨਾਲ ਜਦੋਂ ਸਵਾਲ ਜਵਾਬ ਹੁੰਦੇ ਸੀ, ਕੌਡੇ ਰਾਖਸ਼ ਦੇ ਨਾਲ ਜਦੋਂ ਗੱਲਾਂ ਹੋਈਆਂ ਨੇ, ਇਹ ਦੁਨੀਆ ਦਾ ਬਣਾਇਆ, ਦੁਨੀਆ ਦਾ ਸਤਾਇਆ ਹੋਇਆ ਸੀ ਇਹ ਰਾਖਸ਼, ਬਣਦਾ ਨਹੀਂ ਸੀ। ਕੁਝ ਆਪਣੇ ਮਾੜੇ ਕਰਮ ਹੁੰਦੇ ਨੇ, ਕੁਝ ਦੁਨੀਆ ਵਾਲੇ ਹੁੰਦੇ ਨੇ ਜਿਹੜੇ ਜਦੋਂ ਇਨਸਾਨ ਕਿਸੇ ਦੇ ਨਾਲ ਵਫਾ ਕਰਦਾ ਹੈ ਤਾਂ ਉਦੋਂ ਬੇਵਫਾਈ ਮਿਲਦੀ ਹੈ ਨਾ। ਜਦੋਂ ਰਿਸ਼ਤੇ ਦੇ ਵਿੱਚ ਅਸੀਂ ਚੱਲਦੇ ਹਾਂ, ਅਸੀਂ ਆਪਣੇ ਦਿਲੋਂ ਕਰਦੇ ਹਾਂ, ਤਾਂ ਜਦੋਂ ਅਗਲਾ ਸਾਨੂੰ ਟਾਈਮ ਪਾਸ ਸਮਝੇ ਅਤੇ ਸਾਨੂੰ ਜਿਹੜਾ ਮਤਲਬ ਦਾ ਵਰਤੇ, ਤਾਂ ਫਿਰ ਉਦੋਂ ਉਹ ਜਦੋਂ ਇਨਸਾਨ ਬੁਰਾ ਬਣਦਾ ਹੈ ਤਾਂ ਉਹ ਫਿਰ ਸੋਚਿਆ ਨਹੀਂ ਜਾ ਸਕਦਾ ਕਿਸ ਹੱਦ ਤੱਕ ਬੁਰਾ ਬਣਦਾ ਹੈ, ਅਤੇ ਬਣਨਾ ਵੀ ਫਿਰ ਉਹਦਾ ਜਾਇਜ਼ ਹੁੰਦਾ ਹੈ।
ਦੁਨੀਆ ਦੇ ਵਿੱਚ ਰੱਬ ਨੇ ਇਨਸਾਨ ਨੂੰ ਸਿਰਫ ਪਿਆਰ ਦੇ ਲਈ, ਮੁਹੱਬਤ ਦੇ ਲਈ ਦੁਨੀਆ ਤੇ ਘੱਲਿਆ, ਇਹ ਨਫ਼ਰਤ ਲੈ ਕੇ ਬੈਠਾ ਹੈ। ਜਿਹਨੇ ਭਲਾ ਕਰਨਾ ਉਹਦੇ ਨਾਲ ਹੀ ਇਹਨੇ ਨਫ਼ਰਤ ਕਰਨੀ ਹੈ, ਜਿਹਨੇ ਇਹਨੂੰ ਕੋਈ ਗੁਣ ਦੇਣਾ ਹੈ ਤਾਂ ਉਹਦੇ ਨਾਲ ਹੀ ਇਹ ਨਫ਼ਰਤ ਕਰਦਾ ਪਿਆ, ਤਾਂ ਇਹਨੂੰ ਤਾਂ ਰੱਬ ਵੀ ਨਹੀਂ ਬਚਾ ਸਕਦਾ। ਤਾਂ ਹੁਣ ਕੌਡੇ ਰਾਖਸ਼ ਨੂੰ ਰੱਬ ਜੀ ਕਹਿ ਰਹੇ ਨੇ, ਪ੍ਰਮਾਤਮਾ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਕੌਡੇ ਰਾਖਸ਼, ਜੇ ਤੂੰ ਤਰਨਾ ਚਾਹੁੰਦਾ ਨਾ, ਅਸਲ ਦੇ ਵਿੱਚ ਤੇਰੇ ਗੁਨਾਹ, ਤੇਰੇ ਪਾਪ ਇਦਾਂ ਦੇ ਨੇ, ਤੂੰ ਤਰਿਆ ਨਹੀਂ, ਮਾਫ ਕਰਨੇ ਬੜੇ ਮੁਸ਼ਕਲ ਨੇ ਤੇਰੇ। ਹਾਂ, ਜੇ ਤੂੰ ਤਰ ਸਕਦਾ ਤਾਂ ਉਹ ਜਿਹੜਾ ਕੜਾਹੇ ਦੇ ਵਿੱਚ ਬੈਠਾ ਹੈ ਮਰਦਾਨਾ, ਉਹਦੇ ਚਰਨਾਂ ਨੂੰ ਚੁੰਮ, ਉਹਦੇ ਚਰਨਾਂ ਨੂੰ ਫੜ ਅਤੇ ਉਹ ਤੋਂ ਤਰਲੇ ਕਰ, ਉਹਦੇ ਅੱਗੇ ਤਰਲੇ ਕਰ, ਫਿਰ ਤੇਰੀ ਗਲਤੀਆਂ ਗੁਨਾਹ ਹੋ ਸਕਦਾ ਉਹਨੇ ਕਹਿ ਦਿੱਤਾ ਤਾਂ ਮਾਫ ਹੋ ਸਕਦੇ ਨੇ। ਨਹੀਂ, ਦੁਨੀਆ ਦੇ ਵਿੱਚ ਜਿਹੜੇ ਮਰਜ਼ੀ ਚੌਕਟ ਤੇ ਜਿਹੜੇ ਮਰਜ਼ੀ ਤੂੰ ਰੱਬ ਨੂੰ ਧਿਆ ਲਈ, ਰੱਬ ਵੀ ਤੈਨੂੰ ਮਾਫ ਨਹੀਂ ਕਰੇਗਾ ਜੇ ਮਰਦਾਨੇ ਨੇ ਤੈਨੂੰ ਮਾਫ ਨਹੀਂ ਕੀਤਾ। ਤਾਂ ਹੁਣ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਤਰਲੇ ਕਰਦਾ ਪਿਆ ਕੌਡਾ ਰਾਖਸ਼। ਉਹ ਪ੍ਰੇਮ ਸਹਿਤ ਆਪਾਂ ਅੱਗੇ ਇਤਿਹਾਸ ਦੀ ਲੜੀ ਨੂੰ ਸਰਵਣ ਕਰੀਏ।
ਬੀਨ ਬੀਨ ਕੈ ਮਧੁਰੇ ਆਨੇ।
ਤਾਂ ਹੁਣ ਜਦੋਂ ਸਤਿਗੁਰਾਂ ਨੇ ਬਚਨ ਕੀਤੇ ਨੇ ਕੌਡੇ ਰਾਖਸ਼ ਨੂੰ, ਬੀਰ ਬੀਰ ਮੰਨ ਲਓ ਬਿੰਨ੍ਹਿਆ ਜਾਣਾ, ਅਣਿਆਲੇ ਅਣੀਆਂ, ਤੀਰ ਜਦੋਂ ਵਲਦਾ ਨਾ, ਮੰਨ ਲਓ ਜਦੋਂ ਹਿਰਦਾ ਬਿੰਨ੍ਹਿਆ ਜਾਂਦਾ, ਇਹ ਕੌਡਾ ਰਾਖਸ਼ ਹੁਣ ਬਿੰਨ੍ਹਿਆ ਗਿਆ। ਰਾਖਸ਼ ਬੁੱਧੀ ਜਿਹੜੀ ਹੈ ਇਹਦੀ, ਹੈ ਤਾਂ ਇਨਸਾਨ ਸੀ, ਬੁੱਧੀ ਦਾ ਫਰਕ ਸੀ, ਰਾਖਸ਼ ਬਣ ਗਈ ਸੀ। ਇਨਸਾਨ ਤੋਂ ਸ਼ੈਤਾਨ ਬਣਿਆ, ਸ਼ੈਤਾਨ ਤੋਂ ਰਾਖਸ਼ ਬਣਿਆ, ਅਤੇ ਰਾਖਸ਼ ਵੀ ਉਦਾਂ ਦਾ, ਇਹਦੇ ਲਈ ਸ਼ਬਦ ਵੀ ਘੱਟ ਪੈਂਦਾ ਜੇ ਇਹਨੂੰ ਰਾਖਸ਼ ਵੀ ਕਹਿ ਦਈਏ, ਕੌਡੇ ਰਾਖਸ਼ ਜਿਹੜਾ ਇਨਸਾਨਾਂ ਨੂੰ ਤਲ ਕੇ ਖਾਂਦਾ ਸੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਬਚਨ ਇਹ ਸੁਣਦਾ ਹੈ ਨਾ, ਇਹ ਬਿੰਨ੍ਹਿਆ ਗਿਆ, ਇਹਦਾ ਹਿਰਦਾ ਬਿੰਨ੍ਹਿਆ ਗਿਆ ਕੌਡੇ ਰਾਖਸ਼ ਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਕੌਡੇ ਰਾਖਸ਼ ਨੂੰ ਪੁੱਛਿਆ ਸੀ ਕਿ ਕੌਡੇ ਰਾਖਸ਼, ਉਹ ਬਾਅਦ ਦੇ ਵਿੱਚ ਆਪਾਂ ਸਾਂਝਾ ਕਰਾਂਗੇ ਕਿ ਤੇਰੇ ਤਰਨ ਦਾ ਹੀਲਾ ਹੈ, ਸਮਾਂ, ਹਰ ਇੱਕ ਸਮੱਸਿਆ ਦਾ ਸਮਾਧਾਨ ਹੈ, ਹੱਲ ਸਾਡੇ ਕੋਲ ਹੈ, ਆਪਾਂ ਲੱਭਾਂਗੇ ਕੋਈ ਨਾ ਕੋਈ ਹੱਲ ਤੇਰੇ ਗੁਨਾਹਾਂ ਦਾ, ਤੇਰੇ ਪਾਪਾਂ ਦਾ। ਤਾਂ ਉਸ ਤੋਂ ਪਹਿਲਾਂ ਮੈਂ ਤੈਨੂੰ ਪੁੱਛਣਾ ਚਾਹੁੰਦਾ ਕਿ ਇਹ ਜਿਹੜਾ ਗਲਤ ਰਸਤੇ ਤੇ ਤੂੰ ਚੱਲਿਆ ਹੈ, ਰਤਾ ਭਰ ਵੀ ਤੇਰੇ ਅੰਦਰ ਦਇਆ ਨਹੀਂ ਆਈ। ਕਿਸੇ ਨੂੰ ਗਰਮ ਕੜਾਹੇ ਦੇ ਵਿੱਚ ਪਾਉਣਾ ਅਤੇ ਕਿਵੇਂ ਤਲ ਤਲ ਕੇ ਤੂੰ ਖਾਂਦਾ ਰਿਹਾ, ਜਾਨਵਰ ਤੂੰ ਖਾਧੇ ਨੇ ਅਤੇ ਇਨਸਾਨ ਤੂੰ ਖਾਧੇ ਨੇ, ਤਾਂ ਇਹ ਜਿਹੜਾ ਤੇਰਾ ਕਿਵੇਂ ਤੂੰ ਬਣਿਆ, ਸਤਿਗੁਰੂ ਕਹਿੰਦੇ ਦੱਸਣਾ ਕਰ। ਤਾਂ ਉਹ ਤੋਂ ਪਹਿਲਾਂ ਕੌਡਾ ਰਾਖਸ਼ ਕਹਿੰਦਾ, ਸਤਿਗੁਰੂ ਜੀ, ਤਾਂ ਜਿਹੜਾ ਇਹ ਸਵਾਲ ਕਰਨ ਵਾਲੇ ਜਾਂ ਹਮਦਰਦੀ ਹਮਦਿਲੀ ਕਰਨ ਵਾਲੇ ਸਿਰਫ ਸ਼ਖਸ ਤੁਸੀਂ ਹੋ, ਮੈਂ ਨਹੀਂ ਜਾਣਦਾ ਤੁਹਾਡਾ ਨਾਂ ਕੀ ਹੈ, ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾਣਾ ਹੈ, ਪਰ ਤੁਹਾਡਾ ਮੇਰੇ ਦਿਲ ਦੇ ਨੇੜੇ ਹੋਣਾ ਮੈਨੂੰ ਬਹੁਤ ਚੰਗਾ ਲੱਗਿਆ। ਅੱਜ ਤੱਕ ਕਿਸੇ ਨੇ ਸਵਾਲ ਨਹੀਂ ਕੀਤਾ ਕਿ ਭਾਈ ਤੂੰ ਦੁਖੀ ਕਿਉਂ ਹੈ, ਕਿਉਂ ਤਲ ਕੇ ਖਾਨਾ ਹੈ, ਜੇ ਕਿਸੇ ਨੇ ਸ਼ਾਇਦ ਸਵਾਲ ਕੀਤਾ ਹੁੰਦਾ ਤਾਂ ਮੈਂ ਆਪਣੇ ਵੱਲ ਗੌਰ ਕਰਦਾ, ਧਿਆਨ ਵੀ ਕਰਦਾ, ਤਾਂ ਮੈਂ ਲੋਕਾਂ ਨੂੰ ਵੇਖਦਾ ਰਿਹਾ, ਲੋਕਾਂ ਨੂੰ ਖਾਂਦਾ ਰਿਹਾ। ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਤੁਸੀਂ ਮੇਰੇ ਨੇੜੇ ਆਏ, ਤਾਂ ਹੁਣ ਮੈਂ ਤੁਹਾਡੀ ਖਿਦਮਤ ਕਰਨੀ ਹੈ। ਖਿਦਮਤ ਇਹ ਕਰਨੀ ਹੈ, ਮੇਰੇ ਕੋਲ ਹੈ ਕੁਝ ਵੀ ਨਹੀਂ ਹੈ ਦੇਣ ਦੇ ਲਈ ਤੁਹਾਡੇ ਕੋਲ, ਕਿਉਂਕਿ ਮੈਂ ਤਾਂ ਇਤਨਾ ਨਾਪਾਕ ਹਾਂ, ਇਤਨਾ ਅਪਵਿੱਤਰ ਹਾਂ, ਇਹ ਧਰਤੀ ਨੂੰ, ਇਸ ਜੰਗਲ ਨੂੰ ਵੀ ਅਪਵਿੱਤਰ ਬਣਾਇਆ ਹੈ। ਲੋਕ ਇੱਥੋਂ ਡਰਦੇ ਨੇ। ਜਿਹਤੋਂ ਕੋਈ ਡਰੇ ਨਾ, ਅੰਦਰ ਸਹਿਮੇ, ਉਹ ਅਪਵਿੱਤਰ ਹੀ ਹੈ। ਜਿਹਦੇ ਬਾਰੇ ਅਸੀਂ ਸੋਚਦੇ ਹਾਂ, ਅਸੀਂ ਨਹੀਂ ਆ ਕਿ ਕਿਸੇ ਦੇ ਪ੍ਰਤੀ, ਕਿਸੇ ਦੇ ਮਾਇਆ ਕਰਕੇ, ਕਿਸੇ ਦੇ ਰੁਤਬੇ ਕਰਕੇ ਸਾਡੇ ਅੰਦਰ ਡਰ ਬਹਿ ਜਾਂਦਾ ਹੈ। ਹੁਣ ਇਹਦਾ ਡਰ ਕੀ ਹੈ? ਕੌਡੇ ਰਾਖਸ਼ ਦਾ, ਕਿਉਂਕਿ ਰਾਖਸ਼ ਬੁੱਧੀ ਆ, ਲੋਕ ਤਾਂ ਡਰਦੇ ਸੀ। ਕੌਡਾ ਰਾਖਸ਼ ਕਹਿੰਦਾ, ਮੇਰੇ ਵਰਗਾ ਪਵਿੱਤਰ, ਮੇਰੇ ਵਰਗਾ ਨਾਪਾਕ ਬੰਦਾ ਇੱਥੇ ਕੋਈ ਨਹੀਂ ਹੈ, ਮੈਂ ਤੁਹਾਨੂੰ ਕੀ ਅਰਪਣ ਕਰਾਂ? ਮਨ ਮੇਰਾ ਨਾਪਾਕ ਹੈ, ਮਨ ਮੇਰਾ ਇਹ ਕਿਤਨੇ ਕੁ ਗੁਨਾਹ ਪਤਾ ਨਹੀਂ, ਕਿਤਨੇ ਕੁ ਪਾਪ ਇਹਨੇ ਕਰੇ ਹੋਏ ਨੇ, ਕੋਈ ਪਤਾ ਨਹੀਂ। ਸਤਿਗੁਰੂ, ਮੈਂ ਤੁਹਾਡੇ ਅੱਗੇ ਤੁਹਾਡੇ ਖਿਦਮਤ ਕਰਨਾ ਚਾਹੁੰਦਾ ਤੁਹਾਡੀ। ਸਤਿਗੁਰੂ ਕਹਿੰਦੇ, ਭਾਈ ਕੀ ਖਿਦਮਤ ਕਰੇਗਾ? ਕਹਿੰਦੇ, ਜੰਗਲ ਦੇ ਵਿੱਚ ਬੜੇ ਇੱਥੇ ਫਲ ਲੱਗੇ ਨੇ, ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਲੈ ਕੇ ਆਉਣਾ। ਸਤਿਗੁਰੂ ਖੁਸ਼ ਸੀ ਕਿ ਅਸੀਂ ਖਾਵਾਂਗੇ, ਜਿਹੜੇ ਇਹਦੇ ਜ਼ਬਾਨ ਨੂੰ ਖੂਨ ਲੱਗੇ ਹੈ, ਜਾਨਵਰਾਂ ਦਾ ਨਹੀਂ ਲੱਗੇ ਇਹਨੂੰ ਖੂਨ, ਇਹਨੂੰ ਇਨਸਾਨਾਂ ਦਾ ਖੂਨ ਲੱਗਿਆ, ਜਿਹੜਾ ਇਨਸਾਨਾਂ ਨੂੰ ਤਲ ਕੇ ਖਾਂਦਾ ਹੈ। ਤਾਂ ਅੱਜ ਇਹਨੂੰ ਫਲ ਖਵਾਈਏ ਤਾਂ ਇਹਦਾ ਜਿਹੜਾ ਜ਼ਬਾਨ ਹੈ ਇਹਦੀ, ਜਿਹਦੇ ਲਹੂ ਰਤ ਲੱਗੇ ਹੈ, ਹੋ ਸਕਦਾ ਹੈ ਫਿਰ ਫਲ ਫਰੂਟ ਤੇ ਦੁਬਾਰਾ ਆ ਜੇ। ਸਤਿਗੁਰੂ ਕਹਿੰਦੇ, ਭਾਈ ਤੇਰਾ ਦਿਲ ਕਰਦਾ ਉਵੇਂ ਕਰ ਲੈ। ਹੁਣ ਇਹ ਫਲ ਫਰੂਟ ਲੈਣ ਗਏ ਆ, ਚੁਣ ਚੁਣ ਕੇ ਫਲ ਸਤਿਗੁਰਾਂ ਦੇ ਲਈ ਇਹ ਲੈ ਕੇ ਜੰਗਲ ਦੇ ਵਿੱਚ ਲੈਣ ਗਿਆ ਹੈ।
ਜਿਨਹਿ ਦੇਖ ਮੁਨ ਮਨ ਲਲਚਾਨੇ।
ਤਾਂ ਹੁਣ ਫਲ ਫਰੂਟ ਇਹਦੇ ਮਨ ਦੇ ਵਿੱਚ ਇਤਨਾ ਚਾਅ ਹੈ ਕਿ ਮੇਰੇ ਘਰ ਰੱਬ ਜੀ ਆਏ ਨੇ ਅਤੇ ਮੈਂ ਉਹਨਾਂ ਦੇ ਲਈ ਇਹ ਫਲ ਫਰੂਟ, ਮੰਨ ਲਓ ਜਿਵੇਂ ਘਰ ਦੇ ਵਿੱਚ ਆਪਾਂ ਕੋਈ ਆਉਂਦਾ ਸਨੇਹੀ, ਕਦੇ ਚਾਹ, ਕਦੇ ਪਾਣੀ, ਕਦੇ ਲੰਗਰ ਤਿਆਰ ਕਰਦੇ ਹਾਂ, ਉਹਦੇ ਇਹ ਅਦਬ ਸਤਿਕਾਰ ਹੁੰਦਾ ਹੈ। ਤਾਂ ਇਹ ਸੋਚ ਰਿਹਾ ਕਿ ਮੇਰੇ ਕੋਲ ਤਾਂ ਇਹੀ ਅਦਬ ਸਤਿਕਾਰ ਹੈ, ਮੈਂ ਕੀ ਉਹਨਾਂ ਨੂੰ ਖਵਾਵਾਂਗਾ, ਕੀ ਪਿਆਵਾਂਗਾ, ਅਤੇ ਸਭ ਕੁਝ ਪਵਿੱਤਰ ਹੈ ਮੇਰਾ ਤਾਂ। ਆਹ ਫਲ ਫਰੂਟ ਇਹਨੇ ਤੋੜੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਲਈ, ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਪੂਰੀ ਸਿੱਦਤ ਦੇ ਨਾਲ ਇਹ ਖਿਦਮਤ ਕਰ ਰਿਹਾ ਹੈ।
ਸਰਬ ਧਰੇ ਜਬ ਗੁਰੂ ਅਗਾਰੀ।
ਇਹ ਤੋੜ ਕੇ ਲਿਆਇਆ ਫਲ, ਸਤਿਗੁਰਾਂ ਦੇ ਅੱਗੇ ਇਹਨੇ ਧਰ ਦਿੱਤੇ ਲਿਆ ਕੇ।
ਬਿਗਸ ਬਦਨ ਤੇ ਗਿਰਾ ਉਚਾਰੀ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਕੌਡੇ ਰਾਖਸ਼ ਨੂੰ ਵੇਖ ਕੇ ਹੱਥਾਂ ਦੇ ਵਿੱਚ ਫਲ ਤੋੜ ਕੇ ਲੈ ਕੇ ਆਇਆ ਕੌਡਾ ਰਾਖਸ਼, ਸਾਹੋਂ ਸਾਹ ਹੋਇਆ।
ਭੱਜਿਆ ਗਿਆ, ਦੌੜਿਆ ਗਿਆ, ਦੌੜੇ ਹੀ ਵਾਪਸ ਆਇਆ, ਮਿੰਟਾਂ ਦੇ ਵਿੱਚ ਵਾਪਸ ਆਇਆ। ਸਤਿਗੁਰੂ ਜਦੋਂ ਵੇਖਦੇ ਨੇ ਕੌਡੇ ਰਾਖਸ਼ ਨੂੰ, ਇਹ ਗੋਡਿਆਂ ਦੇ ਤਾਣ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਬਹਿ ਗਿਆ ਸਾਹਮਣੇ ਅਤੇ ਉਹ ਫਲ ਸਤਿਗੁਰਾਂ ਦੇ ਰੱਖ ਦਿੱਤੇ ਸਾਹਮਣੇ। ਅੱਗੇ ਬਹਿ ਕੇ ਜਦੋਂ ਸਤਿਗੁਰਾਂ ਨੇ ਵੇਖਿਆ ਕੌਡੇ ਰਾਖਸ਼ ਨੂੰ, ਸਾਹ ਹੀ ਸਾਹ ਹੋਇਆ, ਬੜੀ ਤੇਜ਼ੀ ਦੇ ਨਾਲ ਆਇਆ ਹੈ ਵਾਪਸ, ਤਾਂ ਇਹ ਸਿਰ ਨੀਵਾਂ ਕਰਕੇ ਸਤਿਗੁਰਾਂ ਦੇ ਕੋਲ ਬਹਿ ਗਿਆ। ਸਤਿਗੁਰੂ ਨੂੰ ਵੇਖ ਕੇ ਖੁਸ਼ ਹੋ ਰਹੇ ਨੇ ਕੌਡੇ ਰਾਖਸ਼ ਕਿ ਜਿਹੜਾ ਇਹਦਾ ਅੰਦਰ ਦਾ ਸ਼ੈਤਾਨ ਹੈ, ਅੰਦਰ ਦਾ ਰਾਖਸ਼ ਹੈ, ਰਾਖਸ਼ ਬੁੱਧੀ ਹੈ, ਉਹ ਜਾਂਦੀ ਰਹੀ ਹੈ। ਤਾਂ ਸਤਿਗੁਰੂ ਨੂੰ ਵੇਖ ਕੇ ਖੁਸ਼ ਹੋਏ ਹਨ।
ਮਰਦਾਨਾ ਆਪਣਾ ਗੁਰੂ ਮਾਨਹੁ।
ਤਾਂ ਹੁਣ ਇਹਨੇ ਤਰਲਾ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ, ਸਤਿਗੁਰੂ ਤੁਸੀਂ ਕਹਿੰਦੇ ਹੋ ਮੇਰੇ ਗੁਨਾਹ ਮੇਰੇ ਪਾਪ ਮਾਫ ਨਹੀਂ ਹੋ ਸਕਦੇ, ਪਰ ਜਿੱਥੇ ਰੱਬ ਹੈ ਨਾ ਤਾਂ ਉੱਥੇ ਸਾਰੇ ਗੁਨਾਹ ਮਾਫ ਹੋ ਜਾਂਦੇ ਨੇ। ਮੈਂ ਸੁਣਿਆ ਹੈ ਕਿ ਜਦੋਂ ਰੱਬ ਨੂੰ ਫਕੀਰ ਦੇ ਚਰਨਾਂ ਦੇ ਵਿੱਚ ਬਹਿ ਜਾਈਦਾ ਨਾ, ਰੱਬ ਮਾਫ ਕਰੇ ਨਾ ਕਰੇ, ਫਕੀਰ ਦੀ ਰੱਬ ਮੋੜਦਾ ਨਹੀਂ ਹੈ। ਕਿਉਂਕਿ ਮੈਂ ਤੁਹਾਡਾ ਨਾਂ ਨਹੀਂ ਜਾਣਦਾ, ਤੁਹਾਡਾ ਥਾਂ ਟਿਕਾਣਾ ਨਹੀਂ ਜਾਣਦਾ ਕਿੱਥੋਂ ਆਏ ਹੋ, ਸਿਰਫ ਮੈਂ ਇਹ ਜਾਣਦਾ ਕਿ ਮੇਰੇ ਘਰ ਉਸ ਰੱਬ ਨੇ ਫਕੀਰ ਦੇ ਰੂਪ ਦੇ ਵਿੱਚ ਰੱਬ ਜੀ ਆਪ ਆਏ ਨੇ। ਹੁਣ ਮੇਰੇ ਲਈ ਮੇਰੇ ਗੁਨਾਹਾਂ ਦਾ, ਮੇਰੇ ਪਾਪਾਂ ਦਾ, ਇਹਨਾਂ ਦਾ ਸਮਾਧਾਨ ਕਿਵੇਂ, ਕੀ ਹੱਲ ਇਹਨਾਂ ਦਾ? ਰੱਬ ਘਰ ਆਏ ਹੋਣ ਅਤੇ ਫਿਰ ਮੈਂ ਉਹੀ ਗੁਨਾਹ ਕਰਾਂ, ਫਿਰ ਮੈਂ ਉਹੀ ਪਾਪ ਕਰਾਂ, ਇਹ ਤਾਂ ਹੋ ਨਹੀਂ ਸਕਦਾ। ਰੱਬ ਜੀ ਮਿਲੇ ਹੋਣ ਜਿਹਨੂੰ, ਉਹਦੇ ਤਾਂ ਕਈ ਪੁਸ਼ਤਾਂ ਤਰ ਜਾਂਦੀਆਂ ਨੇ। ਐ ਗੁਰੂ ਨਾਨਕ, ਐ ਸਤਿਗੁਰੂ ਫਕੀਰ ਜੀ, ਮੈਂ ਤੁਹਾਡੇ ਅੱਗੇ ਤਰਲਾ ਕਰਦਾ ਪਿਆ, ਤਾਂ ਮੈਨੂੰ ਕੋਈ ਹੀਲਾ ਦੱਸੋ ਤਰਨ ਦਾ। ਜਿਤਨੇ ਮੇਰੇ ਗੁਨਾਹ ਨੇ ਇਤਨੀ ਜਲਦੀ ਤਾਂ ਨਹੀਂ ਮੈਂ ਮਾਫ ਹੋ ਸਕਦਾ, ਪਰ ਮੈਨੂੰ ਕੋਈ ਸਲੀਕਾ, ਕੋਈ ਤਰੀਕਾ ਦੱਸੋ।
ਫਲ ਧਰ ਆਗੇ ਬੰਧਨ ਠਾਨਹੁ।
ਤਾਂ ਫਲ ਧਰ ਕੇ ਉਹਨੇ ਬੰਧਨ ਠਾਨੇ, ਮਤਲਬ ਬੰਧਨਾ ਕਿਵੇਂ, ਮੁਬਾਰਕ ਚਰਨਾਂ ਦੇ ਵਿੱਚ ਨਮਸਕਾਰ ਕਰਨੀ, ਕਹਿਣਾ ਕਿ ਸਤਿਗੁਰੂ ਮੈਨੂੰ ਮਾਫ ਕਰੋ ਮੇਰੇ ਗੁਨਾਹਾਂ ਨੂੰ, ਕਿ ਕੋਈ ਤਰੀਕਾ ਮੈਨੂੰ ਦੱਸੋ।
ਪੂਜਾ ਕੀਜਹਿ ਹੋਏ ਉਧਾਰਾ।
ਹੁਣ ਆਪਣੇ ਵੱਲੋਂ ਜਿਵੇਂ ਆਪਾਂ ਕੋਈ ਮੰਦਰ ਜਾਂਦਾ ਹੈ, ਕੋਈ ਮਸੀਤੇ ਜਾਂਦਾ, ਜਿਵੇਂ ਵੀ ਰੱਬ ਨੂੰ ਕੋਈ ਧਿਆਉਂਦਾ, ਨਮਸਕਾਰ ਕਰਨੀ ਇਹ ਵੀ ਪੂਜਾ ਹੈ, ਰੱਬ ਨੂੰ ਧਿਆਉਣਾ ਇਹ ਵੀ ਪੂਜਾ ਹੈ, ਅਦਬ ਸਤਿਕਾਰ ਦੇ ਸ਼ਬਦ ਨੇ। ਤਾਂ ਹੁਣ ਕੌਡਾ ਰਾਖਸ਼ ਆਪਣੇ ਵੱਲੋਂ ਪੂਜਾ ਕਰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਕੀ ਫਲ ਲੈ ਕੇ ਆਇਆ, ਪੂਜਾ ਕਰਦਾ, ਸਤਿਗੁਰਾਂ ਦੇ ਬਾਰ-ਬਾਰ ਮੁਬਾਰਕ ਚਰਨਾਂ ਤੇ ਮੱਥਾ ਟੇਕਦਾ, ਵੰਦਨਾ ਕਰਦਾ ਹੈ।
ਸੁਨ ਕੌਡੇ ਪੁਨ ਬਚਨ ਉਚਾਰਾ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਨੂੰ ਇਹ ਵਚਨ ਉਚਾਰਦੇ ਹਨ।
ਸੀਸ ਮੁਕਟ ਅਬ ਹੈ ਇਹ ਮੇਰਾ।
ਤਾਂ ਹੁਣ ਜਿਹੜਾ ਕੌਡੇ ਰਾਖਸ਼ ਨੂੰ ਜਦੋਂ ਸਤਿਗੁਰਾਂ ਨੇ ਵਚਨ ਉਚਾਰੇ ਨੇ ਕਿ ਭਾਈ ਜੋ ਕੁਝ ਇਹ ਹੈ, ਤੇਰੇ ਗੁਨਾਹ ਤੇਰੇ ਪਾਪ ਮਾਫ ਹੋਣਗੇ, ਸਿਰਫ ਇੱਕ ਸ਼ਖਸ ਹੈ ਜੇ ਤੂੰ ਉਹਨੂੰ ਬਣਾ ਲਿਆ, ਉਹ ਹੈ ਮਰਦਾਨਾ।
ਮਰਦਾਨੇ ਨੇ ਮਾਫ ਕਰ ਦਿੱਤਾ, ਤਾਂ ਤੇਰੇ ਗੁਨਾਹ, ਤੇਰੇ ਪਾਪ ਮਾਫ ਹੋ ਸਕਦੇ ਨੇ। ਸਲੀਕਾ ਵੀ ਤੈਨੂੰ ਉਸੇ ਨੇ ਦੱਸਣਾ ਹੈ, ਸਾਡੇ ਕੋਲ ਕੋਈ ਸਲੀਕਾ ਨਹੀਂ ਹੈ, ਸਲੀਕਾ ਵੀ ਤੈਨੂੰ ਹੀ ਦੱਸੇਗਾ। ਤਾਂ ਹੁਣ ਇਹ ਧਰ ਕੇ ਜਿਤਨੇ ਫਲ ਸੀ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਸੀ, ਤਾਂ ਇਹ ਪਹਿਲਾਂ ਹੀ ਕਹਿਣ ਲੱਗਾ ਕਿ ਐ ਸਤਿਗੁਰੂ, ਰਹਿਮਤਾਂ ਦੇ ਘਰ ਦੇ ਵਿੱਚ ਜੇ ਤੁਸੀਂ ਆਏ ਹੋ ਨਾ, ਮੈਂ ਉਹਨੂੰ ਆਪਣਾ ਮੁਕਟ ਸਮਝਦਾ, ਮੰਨ ਲਓ ਮੋਹਰਾਂ ਸਮਝਦਾ, ਜਿਵੇਂ ਉਹ ਕਹੇਗਾ ਤੁਹਾਡਾ ਪਿਆਰਾ, ਤਾਂ ਮੈਂ ਉਹਦੇ ਮੁਤਾਬਕ ਹੀ ਚੱਲਾਂਗਾ।
ਜਾ ਕੇ ਮਿਲੈ ਆਨੰਦ ਘਨੇਰਾ।
ਕਿਉਂਕਿ ਤੁਹਾਡੇ ਆਣ ਕਰਕੇ ਜੇ ਉਹ ਮੇਰੇ ਕੋਲ ਆਇਆ, ਉਹਨੂੰ ਲੈ ਕੇ ਆਇਆ ਮੈਂ, ਤਾਂ ਤੁਸੀਂ ਇੱਥੇ ਆਏ ਹੋ, ਤਾਂ ਹੁਣ ਮੇਰਾ ਜੀਵਨ ਬਦਲਿਆ। ਤਾਂ ਜਿਤਨਾ ਉਹਦੀ ਖਿਦਮਤ ਕਰਾਂ ਆਪਣੇ ਦਿਲੋਂ ਕਰਾਂਗਾ, ਜਿਤਨੀ ਮੈਂ ਉਹਦੇ ਧੰਨਵਾਦ ਕਰਾਂ ਮੈਂ ਦਿਲੋਂ ਕਰਾਂਗਾ।
ਹਰਖਤ ਹੁਐ ਬੋਲਿਓ ਮਰਦਾਨਾ।
ਤਾਂ ਇਦਾਂ ਸਤਿਗੁਰੂ ਉਹਦੇ ਨਾਲ ਗੱਲਾਂ ਕਰਦੇ ਪਏ ਸੀ। ਇਤਨੂੰ ਬਾਲਾ ਜੀ ਸੀ ਜਿਹੜੇ, ਉਹ ਮਰਦਾਨੇ ਨੂੰ ਕੜਾਹੇ ਦੇ ਵਿੱਚ ਸੀ, ਮਰਦਾਨਾ ਬਾਹਰ ਨਹੀਂ ਆਇਆ ਸੀ। ਬਾਲਾ ਜੀ ਕੜਾਹੇ ਦੇ ਵਿੱਚ ਉਹਨੂੰ ਬਾਹਰ ਲੈ ਕੇ ਆਏ ਨੇ, ਤੇਲ ਦੇ ਵਿੱਚ ਸੀ ਮਰਦਾਨਾ, ਬਾਹਰ ਆਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਹੁਣ ਮਰਦਾਨਾ ਆਪਣੇ ਵੱਲੋਂ ਤਰਲੇ ਕਰਦਾ ਹੈ। ਪਹਿਲਾਂ ਤਾਂ ਉਹ ਤਰਲੇ ਕਰ ਰਿਹਾ ਸੀ ਕੌਡਾ ਰਾਖਸ਼, ਹੁਣ ਮਰਦਾਨਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕਰਦਾ ਹੈ।
ਸਭ ਪ੍ਰਾਪਤ ਮੁਝੇ ਗਤ ਦਾਨਾ।
ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਹੜੀ ਉਹ ਸ਼ੈ ਹੈ ਦੁਨੀਆ ਦੀ ਜਿਹੜੇ ਤੁਹਾਡੀ ਮੁਬਾਰਕ ਚਰਨਾਂ ਕਦਮਾਂ ਤੇ ਸਜਦਾ ਨਹੀਂ ਕਰਦੀ? ਸਾਰੀ ਦੁਨੀਆ, ਪੂਰੀ ਕਾਇਨਾਤ, ਜਰਰੇ ਜਰਰੇ ਦੇ ਵਿੱਚ ਤੁਹਾਡੀ ਰਹਿਮਤ ਵਿਆਪਕ ਹੈ। ਐ ਸਤਿਗੁਰੂ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਅਤੇ ਮੈਂ ਨਾ ਸ਼ੁਕਰਾ ਤੁਹਾਡੇ ਸ਼ਬਦਾਂ ਦੀ, ਤੁਹਾਡੇ ਅਲਫਾਜ਼ਾਂ ਦੀ, ਤੁਹਾਡੇ ਵਚਨਾਂ ਦੀ ਮੈਂ ਜਿਹੜੀ ਹੈ ਨਾਪਰਵਾਹੀ ਕੀਤੀ ਹੈ। ਤੁਹਾਡੇ ਵਚਨ ਮੈਂ ਨਹੀਂ ਮੰਨੇ ਹਨ।
ਬਖਸ਼ਹੁ ਖਤਾ ਕੀਨ ਮੈਂ ਭਾਰੀ।
ਬਸ ਮੇਰੇ ਤੋਂ ਇਹ ਖਤਾ ਭਾਰੀ ਹੋਈ ਹੈ। ਤੁਹਾਡਾ ਬਿਰਦ ਹੈ, ਤੁਹਾਡਾ ਇਹ ਆਪਣੇ ਪਿਆਰਿਆਂ ਨੂੰ ਤਾਰਨ ਦਾ ਤਰੀਕਾ ਹੈ। ਭਾਵੇਂ ਮੈਂ ਇੱਥੇ ਆਇਆ, ਕੌਡੇ ਰਾਖਸ਼ ਦੇ ਤਰਨ ਦਾ ਜਰੀਆ ਬਣਿਆ, ਪਰ ਉਹ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਸੋਚਦਾ, ਸਤਿਗੁਰਾਂ ਨੇ ਮੈਨੂੰ ਕਿਹਾ ਸੀ ਕਿ ਮਰਦਾਨਿਆ, ਇੱਧਰ ਜਾਣਾ ਖਤਰੇ ਤੋਂ, ਮੌਤ ਤੋਂ ਖਾਲੀ ਨਹੀਂ ਹੈ। ਨੇੜੇ ਤੇੜੇ ਕੋਈ ਵੀ ਨਹੀਂ, ਜਾਨਵਰ ਤਾਂ ਕੀ, ਇੱਥੇ ਜਾਨਵਰਾਂ ਤੋਂ ਵੀ ਬੱਤਰ ਨੇ ਜਿਹੜੇ ਇਨਸਾਨ ਰਹਿੰਦੇ ਨੇ ਇੱਥੇ, ਰਾਖਸ਼ਾਂ ਵਰਗੇ ਨੇ। ਸਤਿਗੁਰੂ ਤੁਸੀਂ ਮੈਨੂੰ ਕਿਹਾ ਸੀ, ਪਰ ਮੈਂ ਤੁਹਾਡਾ ਅਤੇ ਆਪਣੇ ਪਿਆਰੇ ਭਾਈ ਬਾਲਾ ਜੀ ਦਾ ਇੱਕ ਵੀ ਮੈਂ ਸ਼ਬਦ ਨਹੀਂ, ਇੱਕ ਵੀ ਵਚਨ ਨਹੀਂ ਮੰਨਿਆ। ਇਹ ਮੈਥੋਂ ਤੋਂ ਬਹੁਤ ਵੱਡੀ, ਬਹੁਤ ਭਾਰੀ ਮੇਰੇ ਤੋਂ ਖਤਾ ਹੋਈ ਹੈ, ਜਿਹੜੇ ਮੈਂ ਤੁਹਾਡੇ ਸ਼ਬਦਾਂ ਦੀ ਨਾਪਰਵਾਹੀ, ਤੁਹਾਡੇ ਸ਼ਬਦ ਨਹੀਂ ਮੰਨੇ।
ਮੇਟਨ ਕਰੀ ਰਜਾਏ ਤੁਮਾਰੀ।
ਮੇਟਨ ਕਰੀ, ਮੰਨ ਲਓ ਮੈਂ ਤੁਹਾਡਾ ਬਚਨ ਨਹੀਂ ਮੰਨਿਆ, ਤੁਹਾਡੀ ਰਜ਼ਾ ਦੇ ਵਿੱਚ, ਤੁਹਾਡੇ ਹੁਕਮ ਦੇ ਅਨੁਸਾਰ ਮੈਂ ਨਹੀਂ ਚੱਲਿਆ।
ਨਿਜ ਪ੍ਰਸੰਨਤਾ ਮੋ ਪਰ ਕੀਜੈ।
ਪਰ ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਤੁਹਾਡੀ ਪ੍ਰਸੰਨਤਾ ਹੈ ਜਾਂ ਤੁਹਾਡੀ ਪ੍ਰਸ਼ੰਸਾ ਹੈ, ਤੁਹਾਡੀ ਇਹ ਦਿਆਲਤਾ ਹੈ। ਮੈਂ ਤੁਹਾਡੇ ਵਚਨਾਂ ਦੀ ਨਾਪਰਵਾਨੀ ਕੀਤੀ ਅਤੇ ਤੁਸੀਂ ਫੇਰ ਵੀ ਮੈਨੂੰ ਇੱਥੇ ਨਾ ਸ਼ੁਕਰੇ ਨੂੰ, ਫੇਰ ਵੀ ਤੁਸੀਂ ਮੈਨੂੰ ਇੱਥੇ ਮੌਤ ਦੇ ਮੂੰਹ ਦੇ ਵਿੱਚੋਂ ਕੱਢਣ ਦੇ ਲਈ ਮੇਰੇ ਕੋਲ ਤੁਸੀਂ ਆ ਗਏ। ਕੌਡੇ ਰਾਖਸ਼ ਦੇ ਮੌਤ ਦੇ ਵਿੱਚ ਪਾਇਆ ਸੀ ਮੈਨੂੰ ਇਹਨੇ। ਹੁਣ ਕੌਡੇ ਕੋਲ ਜਿਹੜਾ ਆ ਗਿਆ, ਕੌਡਾ ਮੰਨਦਾ ਕਿ ਜਿਹੜਾ ਮੇਰੇ ਕੋਲ ਆ ਗਿਆ ਜਾਂ ਉਹਨੂੰ ਮਾਰ ਮੁਕਾਇਆ ਹੈ ਮੈਂ। ਤਲ ਕੇ ਖਾਣਾ, ਤਲ ਕੇ ਖਾਂਦਾ ਸੀ ਇਹ ਕੌਡਾ ਰਾਖਸ਼। ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਤੁਹਾਡੀ ਦਿਆਲਤਾ ਹੈ, ਤੁਸੀਂ ਮੈਨੂੰ ਫਿਰ ਵੀ ਇਸ ਦੁਬਾਰਾ ਜਨਮ ਬਖਸ਼ਿਆ ਹੈ। ਮਰਦਾਨਾ ਆਪਣੇ ਤਰਲੇ ਕਰਦਾ ਹੈ ਅਤੇ ਉਹ ਜਿਹੜਾ ਸ਼ਖਸ ਬੈਠਾ ਹੈ, ਰਾਖਸ਼ ਬੁੱਧੀ ਸੀ, ਹੁਣ ਤਾਂ ਬੁੱਧੀ ਉਹਦੀ ਬਦਲ ਗਈ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ, ਉਹ ਆਪਣੇ ਤਰਲੇ ਕਰਦਾ ਹੈ।
ਸਦਾ ਸੰਗ ਅਬ ਮੁਝੈ ਰਖੀਜੈ।
ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਮਰਦਾਨਾ ਕਹਿੰਦਾ, ਸਤਿਗੁਰੂ ਕਦੇ ਭੁੱਖ ਲੱਗਦੀ ਹੈ, ਕਦੇ ਪਿਆਸ ਲੱਗਦੀ ਹੈ ਅਤੇ ਕਦੇ ਪਰਿਵਾਰ ਦਾ ਮੋਹ ਜਾਗਦਾ ਹੈ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ, ਕਿਉਂਕਿ ਮੈਂ ਤਾਂ ਇਹ ਜਾਣਦਾ ਜਦੋਂ ਤੁਸੀਂ ਦੁਨੀਆ ਨੂੰ ਤਾਰਨਾ ਹੈ, ਕੋਈ ਨਾ ਕੋਈ ਤੁਸੀਂ ਜਰੀਆ ਬਣਾਉਂਦੇ ਹੋ। ਸੰਗਲਾ ਦੀਪ ਗਏ, ਸੰਗਲਾ ਦੀਪ ਤੋਂ ਵਾਪਸ ਆਉਂਦੇ ਆ ਮੈਨੂੰ ਪਿਆਸ ਲੱਗੀ, ਉਹ ਵੀ ਤੁਹਾਡਾ ਕੌਤਕ ਸੀ। ਅਤੇ ਇੱਥੇ ਮੈਨੂੰ ਜਿਹੜਾ ਮੈਂ ਪਿਆਰ ਦਾ ਮੋਹ ਜਾਗਿਆ ਕਿ ਮੈਂ ਪਰਿਵਾਰ ਨੂੰ ਮਿਲ ਕੇ ਆਉਣਾ, ਤਾਂ ਇਹ ਵੀ ਸਤਿਗੁਰੂ ਤੁਹਾਡੀ ਲੀਲਾ, ਮੈਨੂੰ ਕੋਈ ਸਮਝ ਨਹੀਂ ਆ ਰਹੀ। ਬਸ ਮੈਂ ਤਾਂ ਇਤਨਾ ਜਾਣਦਾ ਕਿ ਅੱਜ ਤੋਂ ਬਾਅਦ ਮੈਂ ਤੁਹਾਡੀ ਰਜ਼ਾ ਤੋਂ ਬਾਹਰ ਨਹੀਂ ਚੱਲਾਂਗਾ, ਤੁਹਾਡੇ ਹੁਕਮਾਂ ਦੇ ਅਨੁਸਾਰ ਚੱਲਾਂਗਾ।
ਸ਼੍ਰੀ ਮੁਖ ਕਹੈ ਸਦਾ ਸੁ ਪ੍ਰਸੰਨਾ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ, ਜੇ ਐਦਾਂ ਆਪਾਂ ਮਿੱਤਰ ਪਿਆਰੇ ਸਤ ਵਚਨਾਂ ਤੇ ਖੜੇ ਰਹੀਏ, ਮਿੱਤਰ ਨੇ ਕਿਹਾ ਸਤ ਵਚਨ, ਦੂਜੇ ਨੇ ਕਿਹਾ ਸਤ ਵਚਨ, ਤਾਂ ਜੇ ਇਦਾਂ ਦਾ ਹੋਵੇ ਨਾ ਤਾਂ ਉਹ ਕਿਹੜੀ ਖੁਸ਼ੀ ਹੈ ਜਿਹੜਾ ਇਨਸਾਨ ਦੀ ਝੋਲੀ ਦੇ ਵਿੱਚ ਨਹੀਂ ਆ ਸਕਦੀ। ਪਰ ਰੱਬ ਜਿਹੜਾ ਨਹੀਂ ਦਿਸਦਾ ਤਾਂ ਉਹ ਵੀ ਦਿਸਣ ਲੱਗ ਪੈਂਦਾ। ਇਹ ਕਹਿੰਦਾ ਰੱਬ ਮਹਿਸੂਸ ਨਹੀਂ ਹੁੰਦਾ, ਰੱਬ ਇਹਨੂੰ ਦਿਸੇਗਾ, ਰੱਬ ਇਹ ਮਹਿਸੂਸ ਹੋਵੇਗਾ, ਇਹਨੂੰ ਜਰਰੇ ਜਰਰੇ ਕਣ ਕਣ ਦੇ ਵਿੱਚ ਮਹਿਸੂਸ ਹੋਵੇਗਾ। ਮਰਦਾਨਿਆ, ਤਾਂ ਜਦੋਂ ਇਨਸਾਨ ਇਨਸਾਨ ਨੂੰ ਇਨਸਾਨ ਸਮਝਦਾ ਹੈ ਨਾ, ਤਾਂ ਉਦੋਂ ਅਸਲ ਦੇ ਵਿੱਚ ਰੱਬ ਦੀ ਰਹਿਮਤ ਹੁੰਦੀ ਹੈ। ਤਾਂ ਜਦੋਂ ਸਤਿਗੁਰੂ ਵਚਨ ਕਰਦੇ ਨੇ, ਗੁਰਬਾਣੀ ਦੇ ਅੰਦਰ ਸ਼ਬਦ ਨੇ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਨਿਆਈ। ਨਾ ਸਾਡਾ ਕੋਈ ਵੈਰੀ ਹੈ, ਨਾ ਇੱਥੇ ਕੋਈ ਬਗਾਨਾ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ।
ਤਾਂ ਦੁਨੀਆ ਤੇ ਬਸ ਪਿਆਰ ਮੁਹੱਬਤ ਹੈ ਜੇ ਪ੍ਰਵਾਨ ਹੁੰਦੀ ਹੈ। ਇੱਕ ਦਫਾ, ਦੋ ਦਫਾ ਕਿਸੇ ਦੇ ਨਾਲ ਚਤਰਾਈਆਂ ਚਲਾਕੀਆਂ ਕੀਤੀਆਂ, ਤੀਜੀ ਦਫਾ, ਚੌਥੀ ਦਫਾ ਵੀ ਕਰ ਲਈਆਂ, ਤਾਂ ਜਦੋਂ ਫਿਰ ਚਤਰਾਈ ਦਾ ਪਤਾ ਲੱਗਦਾ, ਉਹ ਨਫ਼ਰਤ ਸਾਡੇ ਪ੍ਰਤੀ ਫਿਰ ਪੈਦਾ ਹੁੰਦੀ ਹੈ, ਜਿਹੜੀ ਸਾਰੀ ਜ਼ਿੰਦਗੀ ਫਿਰ ਨਫ਼ਰਤ ਦੇ ਆਸਰੇ ਸਾਨੂੰ ਉਹ ਨਫ਼ਰਤ ਝੱਲਣੀ ਪੈਂਦੀ ਹੈ। ਤਾਂ ਇਹਦੇ ਕਰਕੇ ਮਰਦਾਨੇ ਨੂੰ ਕਹਿੰਦੇ ਨੇ ਸਤਿਗੁਰੂ, ਮਰਦਾਨਿਆ ਤੇਰਾ ਪਿਆਰ ਸਦਕੇ ਹੈ, ਅਸੀਂ ਜਿਹੜਾ ਤੇਰੇ ਪਿਆਰ ਕਰਕੇ, ਮੁਹੱਬਤ ਕਰਕੇ ਤੇਰੇ ਦੂਰੋਂ ਹੀ ਅਸੀਂ ਨੱਸ ਕੇ ਆਉਂਦੇ ਹਾਂ ਕਿ ਜਦੋਂ ਮਰਦਾਨਾ ਏਦਾਂ ਆ ਕੇ ਆਪਣਾ ਭਰਾ ਸਮਝ ਕੇ, ਆਪਣਾ ਵੀਰ ਮਿੱਤਰ ਸਮਝ ਕੇ ਜਦੋਂ ਏਦਾਂ ਗੱਲਾਂ ਕਰਦਾ ਹੈ ਨਾ, ਤਾਂ ਦਿਲ ਖੋਲ੍ਹ ਕੇ ਗੱਲਾਂ ਕਰਦਾ ਹੈ, ਤਾਂ ਮਰਦਾਨਿਆ ਏਦਾਂ ਲੱਗਦਾ ਬਸ ਤੇਰੇ ਦੇ ਵਿੱਚ ਤੇ ਮੇਰੇ ਦੇ ਵਿੱਚ ਰੱਬ ਨੇ ਕੋਈ ਫਰਕ ਹੀ ਨਹੀਂ ਕੀਤਾ। ਇਹ ਮੁਹੱਬਤ ਹੈ, ਪਿਆਰ ਹੈ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਨਾ, ਸ੍ਰੀ ਮੁਖ ਕਹੈ ਸਦਾ ਪ੍ਰਸੰਨਤਾ, ਪ੍ਰਸ਼ੰਸਾ, ਸਤਿਗੁਰੂ ਪ੍ਰਸ਼ੰਸਾ ਕਰਦੇ ਸੀ ਸੋ ਪ੍ਰਸੰਨ ਮਰਦਾਨੇ ਦੀ, ਤੇਰੇ ਵਰਗਾ ਦੁਨੀਆ ਤੇ ਹੈ ਕੋਈ ਨਹੀਂ, ਕਿਉਂਕਿ ਤੇਰੇ ਕੋਲ ਮੁਹੱਬਤ ਹੈ। ਤੂੰ ਇੱਥੇ ਆਇਆ, ਇਸ ਬੰਦੇ ਨੇ ਤੈਨੂੰ ਖਾਣਾ ਹੈ, ਅਤੇ ਤੂੰ ਫਿਰ ਵੀ ਇਸ ਬੰਦੇ ਦੇ ਲਈ ਦੁਆਵਾਂ ਕਰਦਾ ਰਿਹਾ ਕਿ ਇਹ ਬੰਦੇ ਨੇ ਮੈਨੂੰ ਖਾਣਾ ਹੈ, ਭੋਜਨ ਬਣਾਉਣਾ ਹੈ ਆਪਣਾ, ਫਿਰ ਵੀ ਤੇਰੇ ਅੰਦਰ ਇਹਦੇ ਪ੍ਰਤੀ ਦੁਆ ਨਿਕਲੀ। ਤਾਂ ਇਹ ਤੋਂ ਵੱਡੀ ਕੋਈ ਰੱਬ ਦੀ ਰਹਿਮਤ ਨਹੀਂ ਹੋ ਸਕਦੀ ਇਨਸਾਨ ਤੇ। ਇਹੀ ਸਭ ਤੋਂ ਵੱਡੀ ਰਹਿਮਤ ਹੈ ਕਿ ਜਦੋਂ ਰੱਬ ਨਿਵਾਜਦਾ ਹੈ ਨਾ ਸੰਗਤ ਜੀ, ਤਾਂ ਉਦੋਂ ਕੱਖਾਂ ਦੇ ਵਿੱਚ ਚੱਕ ਕੇ ਇਨਸਾਨ ਨੂੰ ਸੁਲਤਾਨ ਬਣਾ ਦਿੰਦਾ ਹੈ। ਅਤੇ ਜਦੋਂ ਰੱਬ ਦੀ ਨਜ਼ਰ ਉਪੱਠੀ ਜੇ ਕਰੇ, ਸੁਲਤਾਨਾ ਕਾਹੋ ਕਾ ਰਹਿੰਦਾ। ਜਦੋਂ ਰੱਬ ਦੀ ਨਜ਼ਰ ਉਪੱਠੀ ਹੁੰਦੀ ਹੈ ਨਾ, ਸੁਲਤਾਨ ਨੂੰ ਵੀ, ਮਤਲਬ ਰਾਜੇ ਮਹਾਰਾਜੇ ਨੂੰ ਵੀ ਦਰ ਦਰ ਦੇ ਠੋਕਰਾਂ ਖਾਣ ਤੋਂ ਮਜਬੂਰ ਕਰ ਦਿੰਦਾ ਹੈ। ਸਤਿਗੁਰੂ ਕਹਿੰਦੇ ਨੇ ਭਾਈ ਉਹ ਰੱਬ ਦਾ ਪਿਆਰ ਹੈ, ਜਿਤਨਾ ਵੰਡਿਆ ਜਾ ਸਕਦਾ ਹੈ, ਉਤਨਾ ਇਨਸਾਨ ਨੂੰ ਵੰਡਣਾ ਚਾਹੀਦਾ ਹੈ। ਸਾਰੇ ਧਰਮਾਂ ਦਾ ਅਦਬ ਸਤਿਕਾਰ ਹੋਵੇ, ਬਸ ਪਿਆਰ ਮੁਹੱਬਤ ਦੀ ਗੱਲ ਹੋਵੇ, ਇਹ ਤੋਂ ਉੱਪਰ ਇਨਸਾਨ ਦੇ ਕੋਲ ਹੈ ਵੀ ਕੁਝ ਨਹੀਂ ਹੈ। ਕਿਉਂਕਿ ਚੰਦ ਸੁਆਸ ਨੇ, ਕੋਈ ਪਤਾ ਨਹੀਂ, ਮਾਇਆ ਦਾ ਕੋਈ ਪਤਾ ਨਹੀਂ, ਜਾਂਦੇ ਬਿਲਮ ਚਾਰ ਦਿਹਾੜੇ ਹੈ, ਤਾਂ ਇਹਦਾ ਕੋਈ ਪਤਾ ਨਹੀਂ ਹੈ। ਰੁਤਬੇ ਕਦੋਂ ਤੱਕ ਨੇ, ਸਾਡੇ ਸਰੀਰ ਦਾ ਕੋਈ ਪਤਾ ਨਹੀਂ ਸਾਨੂੰ। ਇੱਕ ਸਵਾਸ ਅਸੀਂ ਲਿਆ ਨਾ, ਅਗਲੇ ਦਾ ਨਹੀਂ ਪਤਾ ਆਉਣਾ ਜਾਂ ਨਹੀਂ ਆਉਣਾ। ਹਰ ਹਰ ਨਾਮ ਜਪੰਦੜਿਆਂ ਮੇਰੀ ਜਿੰਦੜੀ ਏਖਨ ਢਿੱਲ ਨਾ ਕੀਜੇ, ਮਤ ਸੋ ਜਾਪੈ ਆਵੈ ਕੇ ਨਾ ਆਵੈ ਰਾਮ। ਅਗਲਾ ਸਵਾਸ ਆਵੇ ਨਾ ਆਵੇ, ਤੂੰ ਬੜੀਆਂ ਬੜੀਆਂ ਮੱਲਾਂ ਮਾਰੀਆਂ ਨੇ, ਮੈਂ ਏਦਾਂ ਕਰਾਂਗਾ, ਮੈਂ ਏਦਾਂ ਕਰਾਂਗਾ। ਸਿਰਫ ਪਿਆਰ ਹੈ ਇੱਥੇ ਦੁਨੀਆ ਤੇ ਜਿਹੜਾ ਰੱਬ ਇਨਸਾਨਾਂ ਦੇ ਵਿੱਚੋਂ ਵੀ ਪ੍ਰਵਾਨ ਕਰਦਾ ਹੈ, ਦੁਨੀਆ ਦੇ ਵਿੱਚ ਵੀ, ਤੇ ਰੱਬ ਦੇ ਦਰ ਤੇ ਵੀ ਪ੍ਰਵਾਨ ਹੁੰਦਾ ਹੈ। ਦਿਲੋਂ ਮੁਹੱਬਤ ਜਿਨ ਸਹੀ ਸੱਚੇ, ਉਹ ਪਿਆਰ ਪ੍ਰਵਾਨ ਹੁੰਦਾ ਹੈ। ਮਰਦਾਨੇ ਦਾ ਸਤਿਗੁਰੂ ਪਿਆਰ ਪ੍ਰਵਾਨ ਕਰਦੇ ਨੇ। ਹੁਣ ਕੌਡੇ ਰਾਖਸ਼ ਨੂੰ ਵੀ ਸਤਿਗੁਰੂ ਤਾਰਨਗੇ।
ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਸਮਾਪਤੀ ਦੇ ਸਮੇਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।